ਨਾਵਲ ਉਜੜਣ ਦਾ ਚਾਅ, ਕਿਸ਼ਤ ਛੇਵੀਂ। ਆਜੋ ਭੂਆ, ਆਜੋ ਜੀ, ਪੈਰੀਂ ਪੈਂਨੀ ਐਂ, ਭਾਨੋ ਨੇ ਸੀਤੋ ਦੇ ਪੈਰੀਂ ਹੱਥ ਲਾਉਂਦੇ ਹੋਏ ਕਿਹਾ। ਜਿਉਂਦੀ ਵੱਸਦੀ ਰਹਿ ਧੀਏ, ਸੀਤੋ ਨੇ ਸਿਰ ਪਲੋਸਦੇ ਹੋਏ ਕਿਹਾ। ਮੇਜਰ ਨਹੀਂ ਦਿਸਦਾ, ਗਿਆ ਕਿਤੇ? ਸੀਤੋ ਨੇ ਮੰਜੇ 'ਤੇ ਬਹਿੰਦਿਆਂ ਹੀ ਸਵਾਲ ਕੀਤਾ। ਹਾਂ, ਉਹ ਖੇਤ ਗਏ ਐ, ਅੱਜ ਸਰ੍ਹੋਂ ਵੱਢਣੀ ਸੀ। ਬਾਪੂ ਵੀ ਹੁਣੇ-ਹੁਣੇ ਗਿਆ ਚਾਹ ਲੈ ਕੇ, ਭਾਨੋ ਨੇ ਸੀਤੋ ਨੂੰ ਜਵਾਬ ਦਿੰਦੇ ਹੋਏ ਕਿਹਾ। ਅੱਛਾ, ਹੋਰ ਸੁਣਾ, ਕਿਵੇਂ ਸਭ ਰਾਜ਼ੀ-ਖੁਸ਼ੀ ਆ? ਜਵਾਕ ਨਹੀਂ ਦਿਸਦੇ? ਸੀਤੋ ਨੇ ਐਨਕਾਂ 'ਤੇ ਹੱਥ ਮਾਰਦੇ ਹੋਏ ਕਿਹਾ। ਹਾਂ ਭੂਆ ਜੀ, ਸਾਰੇ ਵਧੀਆ, ਜਵਾਕ ਸਕੂਲ ਗਏ ਆ, ਭਾਨੋ ਚਾਹ ਵਾਲੀ ਪਤੀਲੀ ਚੁੱਲ੍ਹੇ ਉੱਪਰ ਧਰਦੇ ਹੋਏ ਕਿਹਾ। ਕੁੜੇ ਚਾਹ ਧਰਦੀ ਆਂ, ਚਾਹ ਬੰਤ ਤਾਏ ਕੇ ਪੀਵਾਂਗੇ, ਨਾਲੇ ਪਕੌੜਿਆਂ ਨਾਲ, ਸੀਤੋ ਨੇ ਥੋੜ੍ਹਾ ਹੱਸਦੀ ਹੋਈ ਨੇ ਕਿਹਾ। ਭੂਆ ਜੀ, ਉਹ ਤਾਂ ਗਿਆਰਾਂ ਵੱਜ ਜਾਣਗੇ, ਆਪਾਂ ਘੁੱਟ-ਘੁੱਟ ਪੀ ਕੇ ਜਾਵਾਂਗੇ, ਭਾਨੋ ਨੇ ਪਤੀਲੀ 'ਚ ਚਾਹ ਮਿੱਠਾ ਪਾਉਂਦੇ ਹੋਏ ਕਿਹਾ। ਚੱਲ ਪੀ ਲੈਂਦੇ ਆਂ, ਸੀਤੋ ਨੇ ਕਿਹਾ। ਕੁੜੇ ਭਾਨੋ, ਸਰੂਪੇ ਦੇ ਮੁੰਡੇ ਦੀ ਤਾਂ ਮਹਾਰਾਜ ਨੇ ਨੇੜੇ ਹੋ ਕੇ ਸੁਣੀ ਐ, ਮੁੰਡੇ ਨੇ ਬਾਹਰ ਜਾਣਾ। ਕੁੜੀ ਮਿਲ ਗਈ ਉਹਨਾਂ ਨੂੰ ਬਾਹਰਲੀ, ਸੀਤੋ ਨੇ ਮੰਜੇ 'ਤੇ ਸੂਤ ਜਿਹਾ ਹੋ ਕੇ ਬਹਿੰਦੇ ਹੋਏ ਕਿਹਾ। ਹਾਂ ਭੂਆ ਜੀ, ਤਾਂ ਹੀ ਤਾਂ ਅਖੰਡ ਪਾਠ ਕਰਾਇਆ, ਸੁੱਖਿਆ ਸੀ ਉਹਨਾਂ ਨੇ ਬਈ ਸਾਡੇ ਮੁੰਡੇ ਨੂੰ ਬਾਹਰਲੀ ਕੁੜੀ ਮਿਲ ਜੇ, ਤਾਂ ਹੀ ਅੱਜ ਸਾਰੇ ਰਿਸ਼ਤੇਦਾਰਾਂ ਤੇ ਪਿੰਡ ਵਾਲਿਆਂ ਨੂੰ ਚਾਹ ਪਾਣੀ ਪਿਆਉਣਾ, ਭਾਨੋ ਨੇ ਚਾਹ ਪੁਣਦੇ ਹੋਏ ਕਿਹਾ। ਹਾਂ, ਸਾਨੂੰ ਵੀ ਫੋਨ ਗਿਆ ਸੀ, ਆਉਣਾ ਤਾਂ ਸਰਦਾਰੇ ਨੇ ਸੀ, ਪਰ ਕੰਮ ਦੀ ਰੁੱਤ ਐ, ਅੱਜ ਕੱਲ੍ਹ ਤਾਂ ਬੰਦਾ ਪੱਗ ਬੰਨ੍ਹਦਾ ਵੀ ਪਛੇਤਾ ਹੁੰਦਾ। ਕਹਿੰਦੇ ਆ ਵੀ ਇੱਕ ਵਾਰੀਂ ਕਿਸੇ ਦੀ ਮਾਂ ਮਰ ਗਈ ਸੀ ਅੱਜ ਕੱਲ੍ਹ ਵਾਢੀ ਮੌਕੇ, ਤਾਂ ਉਹਨੇ ਭੜੋਲੇ ਵਿੱਚ ਸਾਂਭਤੀ ਸੀ, ਤਾਂ ਕਰਕੇ ਹੀ ਤੇਰਾ ਫੁੱਫੜ ਕਹਿੰਦਾ ਵੀ ਤੂੰ ਹੀ ਜਾ ਆ, ਸੀਤੋ ਨੇ ਇੱਕੇ ਸਾਹ ਸਾਰੀ ਕਹਾਣੀ ਬਿਆਨ ਕਰਤੀ।
ਹਾਂ ਭੂਆ, ਵੀਰ ਜੀ ਤੇ ਬਾਪੂ ਜੀ ਆਥਣੇ ਜਾਣਗੇ, ਉਦੋਂ ਬੰਦਿਆਂ ਨੇ ਪਾਰਟੀ ਕਰਨੀ ਆ, ਮੀਟ ਸ਼ਰਾਬ ਵੀ ਕਹਿੰਦੇ ਚੱਲਣਾ।" ਭਾਨੋ ਨੇ ਸੀਤੋ ਨੂੰ ਚਾਹ ਵਾਲੀ ਬਾਟੀ ਦਿੰਦੇ ਹੋਏ ਕਿਹਾ। ਭਾਨੋ ਦਾ ਪਤੀ ਮਰ ਗਿਆ ਸੀ ਤੇ ਉਹ ਵੀ ਅੱਡ ਨਹੀਂ ਹੋਈ ਤੇ ਉਹ ਆਪਦੇ ਜੇਠ ਨੂੰ ਵੀਰ ਜੀ ਕਹਿੰਦੀ ਸੀ। "ਮਹਾਰਾਜ ਤੈਨੂੰ ਬਾਹਲਾ ਦੇਵੇ, ਤੇਰੇ ਜਵਾਕਾਂ ਨੂੰ ਲੰਮੀ ਉਮਰ ਬਖ਼ਸ਼ੇ।" ਸੀਤੋ ਨੇ ਚਾਹ ਵਾਲੀ ਬਾਟੀ ਲੈਂਦੇ ਹੋਏ ਕਿਹਾ। "ਕਿਉਂ ਕੁੜੇ ਭਾਨੋ, ਮੈਂ ਤਾਂ ਕਹਿੰਨੀ ਆਂ ਤੂੰ ਵੀ ਆਪਦੀ ਵੱਡੀ ਕੁੜੀ ਨੂੰ ਬਾਹਰਲੇ ਮੁਲਕ 'ਚ ਭੇਜ ਦੀਂ, ਮੁੰਡੇ ਆਲੇ ਆਪੇ ਪੈਸੇ ਲਾ ਦੇਣਗੇ।" ਸੀਤੋ ਨੇ ਕਿਹਾ। "ਹਾਂ ਭੂਆ ਜੀ, ਵੀਰ ਜੀ ਵੀ ਇਹੀ ਕਹਿੰਦੇ ਆ ਤੇ ਆਪਣਾ ਬੂਟਾ ਵੀ ਇਹੋ ਕਹਿੰਦਾ।" ਬੂਟੇ ਦੇ ਪਿਓ ਭਾਵ ਭਾਨੋ ਦੇ ਜੇਠ ਨੇ ਆਪਦੇ ਭਰਾ ਦੀ ਪੈਲੀ ਦੱਸ ਕੇ ਬੂਟੇ ਦਾ ਵਿਆਹ ਕਰਤਾ ਸੀ, ਜਿਸ ਕਰਕੇ ਦਾਜ ਵੀ ਬਹੁਤ ਮਿਲਿਆ ਸੀ। ਬੂਟਾ ਆਫਰਿਆ ਹੋਣ ਕਰਕੇ ਭਾਨੋ ਦੇ ਪਤੀ ਦੀ ਇੱਜ਼ਤ ਨਹੀਂ ਕਰਦਾ ਸੀ, ਜਿਸ ਕਾਰਨ ਭਾਨੋ ਦਾ ਪਤੀ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਤੇ ਆਖਰ ਇੱਕ ਦਿਨ ਲਾਚਾਰ ਛੋਟੇ-ਛੋਟੇ ਜਵਾਕਾਂ ਨੂੰ ਛੱਡ ਕੇ ਮਰ ਗਿਆ ਸੀ। ਭਾਨੋ ਨੂੰ ਮੱਤ ਘੱਟ ਹੋਣ ਕਰਕੇ ਉਹ ਛੇਤੀ ਕਿਸੇ ਦੇ ਮਗਰ ਲੱਗ ਜਾਂਦੀ ਸੀ। ਇਸੇ ਕਰਕੇ ਉਹ ਵੀ ਜਵਾਕਾਂ ਨੂੰ ਬਾਹਰਲੇ ਮੁਲਕ ਵਿੱਚ ਭੇਜਣਾ ਚਾਹੁੰਦੀ ਸੀ। "ਕੁੜੇ, ਬਾਬਾ ਤਾਂ ਬੋਲ ਪਿਆ, ਚੱਲੀਏ ਫਿਰ?" ਸੀਤੋ ਨੇ ਚਾਹ ਵਾਲੀ ਬਾਟੀ ਹੇਠਾਂ ਰੱਖਦੇ ਹੋਏ ਕਿਹਾ। "ਹਾਂ ਭੂਆ, ਮੈਂ ਮੁੰਡੇ ਨੂੰ ਸ਼ਗਨ ਦੇਣ ਵਾਸਤੇ ਪੈਸੇ ਲੈ ਆਵਾਂ।" ਭਾਨੋ ਨੇ ਸਵਾਤ ਵੱਲ ਜਾਂਦੇ ਹੋਏ ਕਿਹਾ। ਦੋਵੇਂ ਇਕੱਠੀਆਂ ਬੰਤੇ ਕੇ ਘਰ ਵੱਲ ਤੁਰ ਪਈਆਂ। ਉੱਧਰੋਂ ਸਪੀਕਰ ਵਿੱਚ ਕੀਰਤਨ ਕਰਦੇ ਹੋਏ ਰਾਗੀਆਂ ਦੀ ਆਵਾਜ਼ ਆ ਰਹੀ ਸੀ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਾਣੀ ਇਉਂ ਲੱਗ ਰਿਹਾ ਸੀ ਜਿਵੇਂ ਉੱਜੜਨ ਦੇ ਆਨੰਦ ਵਿੱਚ ਆਨੰਦ ਸਾਹਿਬ ਪੜ੍ਹਿਆ ਜਾ ਰਿਹਾ ਹੋਵੇ। ਇਹ ਨਾਵਲ ਚੱਲਦਾ ਹੈ, ਬਾਕੀ ਕਹਾਣੀ ਅਗਲੀ ਕਿਸ਼ਤ 'ਚ ਬਿਆਨ ਕੀਤੀ ਜਾਵੇਗੀ।